ਪਹਿਲਾਂ ਵੀ ਕੀਤੀ ਚੋਰੀ ਕੋਈ ਇੱਥੇ?
ਹਾਂਜੀ।
ਹੈਂ?
ਹਾਂਜੀ।
ਪਹਿਲਾਂ ਵੀ ਚੋਰੀ ਕੀਤੀ ਸੀ?
ਹਾਂਜੀ।
ਕੀ ਚੋਰੀ ਕੀਤਾ ਪਹਿਲਾਂ?
ਆਹੀ ਜੀ ਪਾਈਪ ਜੀ।
ਹੈਂ?
ਆਹੀ ਪਾਈਪ ਜੀ।
ਪਾਈਪ ਆ ਜੀ? ਤੇ ਅੱਜ ਕਿੰਨੇ ਬੰਦੇ ਆਏ ਸੀ ਤੁਸੀਂ ਚੋਰੀ ਕਰਨ?
ਹਾਂਜੀ। ਇਕੱਲਾ ਜੀ।
ਇਕੱਲਾ ਹੀ ਸੀ? ਤੇ ਇਹ ਸਮਾਨ ਵੇਚਦੇ ਕਿੱਥੇ ਆ?
ਆਹ ਗੋਲ ਚੌਂਕ ਜੀ ਆ ਹੈਗਾ, ਮੋਚੀ ਹੈਗਾ ਜੀ।
ਕਿੰਨੇ ਦਾ ਵੇਚਦੇ ਸਮਾਨ?
ਚਾਰ ਸੌ ਸੱਠ ਰੁਪਏ ਕਿੱਲੋ ਦੇ ਹਿਸਾਬ ਨਾਲ।
ਨਹੀਂ, ਗੋਲ ਚੌਂਕ ਦੇ ਵਿੱਚ ਕਿਹਨੂੰ ਵੇਚਦੇ? ਮੈਂ ਕੀ ਨਾਂ ਉਹਦਾ?
ਨਾਂ ਨਹੀਂ ਪਤਾ ਜੀ ਉਹਦਾ।
ਤੇ ਕਿੱਥੇ ਕੁ ਕਰਕੇ ਦੁਕਾਨ ਆ ਉਹਦੀ?
ਚੌਂਕ ਦੇ ਉੱਤੇ ਹੀ ਹੈ ਜੀ।
ਕਾਹਦਾ ਕੰਮ ਕਰਦਾ ਉਹ?
ਉਹ ਮੋਚੀ ਦਾ ਹੈ।
ਅੱਜ ਇੱਕ ਅ, ਮੁੰਡਾ ਸੀ, ਉਹ ਚੋਰੀ ਕਰਦਾ ਫੜਿਆ ਗਿਆ ਅ, ਸਾਡੀ ਐਮ ਸੀ ਐਚ ਦੀ ਬਿਲਡਿੰਗ 'ਚ ਸੈਕੰਡ ਫਲੋਰ ਤੇ ਆਕਸੀਜਨ ਸਪਲਾਈ ਵਾਲੇ ਪਾਈਪ ਉਹ ਕੱਟ ਕੱਟ ਕੇ ਲਿਜਾ ਰਿਹਾ ਸੀਗਾ ਤੇ ਮੁਲਾਜ਼ਮਾਂ ਨੇ ਉਹਨੂੰ ਅ, ਦੇਖਿਆ ਤੇ ਉਹਨੂੰ ਫੜ ਲਿਆ। ਤੇ ਇਸ ਤੋਂ ਪਹਿਲਾਂ ਵੀ ਅ, ਇਹਨੇ ਚੋਰੀ ਕੀਤੀ ਸੀਗੀ ਤੇ ਪੁਲਿਸ ਨੂੰ ਪਹਿਲਾਂ ਵੀ ਕੰਪਲੇਂਟ ਕੀਤੀ ਸੀ, ਪਰ ਅੱਜ ਪੁਲਿਸ ਵਾਲੇ ਆਏ ਤੇ ਇਹਨੂੰ ਲੈ ਗਏ।
ਕਿ ਤੂੰ ਦੂਜੀ ਵਾਰੀ ਚੋਰੀ ਇੱਥੇ ਕਰਨ ਆ ਗਿਆ ਕਿ ਕੱਲ੍ਹ ਹੀ ਇੱਦਾਂ ਕਰਦਾ ਵਾ ਤੂੰ?
ਨਸ਼ਾ ਪੂਰਾ ਕਰਨ ਲਈ ਜੀ।
ਹੈਂ?
ਨਸ਼ਾ ਪੂਰਾ ਕਰਨ ਲਈ।
ਕੀ ਨਸ਼ਾ ਕਰਦਾ?
ਚਿੱਟੇ ਦਾ ਜੀ।
ਤੇ ਕੰਮ ਕਾਰ ਨਹੀਂ ਕਰਦਾ ਕੋਈ?
ਕੰਮ ਮਿਲਦਾ ਹੀ ਨਹੀਂ ਗਾ ਜੀ।
ਹਾਂ, ਸਰਕਾਰ ਨੂੰ ਕੀ ਕਹਿਣਾ ਚਾਹੁੰਦਾ ਤੂੰ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਜੀ, ਜਿੰਨਾ ਜਿਹੜੇ ਨਸ਼ਾ ਕਰਦੇ ਆ ਸਾਡੇ ਵਰਗੇ, ਸਾਡੇ ਵਰਗਿਆਂ ਨੂੰ ਮਾਰ ਦਿੱਤਾ ਜਾਵੇ ਜੀ, ਬਸ।
ਤੇ ਤੁਸੀਂ ਨਸ਼ਾ ਕਾਹਦੇ ਲਈ ਕਰਦੇ ਫਿਰ?
ਸਰ ਕੋਈ ਹੈ ਹੀ ਨਹੀਂ ਇਲਾਜ ਜੀ, ਕੋਈ ਇਲਾਜ ਦਾ ਪੱਕਾ ਇਲਾਜ ਹੋਵੇ ਕੋਈ।
ਨਹੀਂ ਸਰ,
ਗੋਲੀਆਂ ਸਰ, ਗੋਲੀਆਂ ਕੱਢੀਆਂ ਇਹਨਾਂ ਨੇ, ਗੋਲੀਆਂ ਜਿਹੜੀਆਂ ਕੱਢੀਆਂ ਉਹ ਅਸੀਂ ਗੋਲੀਆਂ ਦੇ ਤੋਂ ਸਿਰਹਾਣੇ
ਨਹੀਂ, ਸਰਕਾਰ ਨੇ ਨਸ਼ਾ
ਹੂੰ।
ਉਹਦੇ ਨਾਲ ਦੌਰੇ ਪੈਂਦੇ ਆ।
ਛੁਡਾਊ ਕੇਂਦਰ ਬਣਾਏ ਆ।
ਸਰਕਾਰ ਨੇ ਨਸ਼ਾ ਜਿਹੜੇ ਛੁਡਾਊ ਕੇਂਦਰ ਬਣਾਏ ਆ, ਉਹਦੇ 'ਚ ਤੁਸੀਂ ਭਰਤੀ ਹੋ ਜਾਓ, ਕੱਲ੍ਹ ਨਹੀਂ ਹੁੰਦੇ।
ਸਰ ਜੀ ਉਹਦੇ ਵਿੱਚ ਭਰਤੀ, ਸਰ ਜੀ ਉਹਦੇ ਵਿੱਚ ਭਰਤੀ ਹੋਏ ਸੀਗੇ ਸਰ, ਉਹਦੇ ਵਿੱਚ ਭਰਤੀ ਹੋਏ ਸੀਗੇ ਜੀ।
ਹੂੰ।
ਉਹਦੇ ਵਿੱਚ ਇੱਕੀ ਦਿਨ, ਇੱਕੀ ਦਿਨ ਰੱਖ ਕੇ ਅਤੇ ਇੱਕੀ ਦਿਨ ਰੱਖ ਕੇ ਛੱਡ ਦਿੰਦੇ ਆ।
ਹੂੰ।
ਉਸ ਤੋਂ ਬਾਅਦ ਆ ਕੇ ਫਿਰ ਸਰ ਨਹੀਂ ਸਰ ਪ੍ਰੋਪਰਲੀ ਇਲਾਜ ਨਹੀਂ ਹੈਗਾ ਸਰ, ਨਹੀਂ ਨਹੀਂ ਹੈਗਾ ਸਰ ਇਲਾਜ ਪ੍ਰੋਪਰਲੀ।
ਨਹੀਂ, ਫਿਰ ਇਲਾਜ ਨਹੀਂ ਹੈਗਾ ਤਾਂ ਚੋਰੀਆਂ ਕਰਨੀਆਂ ਫਿਰ?
ਮੈਂ ਸਰ ਨਹੀਂ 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 ਸਰ, ਚੋਰੀਆਂ ਕਾਹਲੀ ਕਰਨੀ ਜੇ।
ਨਹੀਂ ਯਾਰ ਤੂੰ
ਭਾਜੀ ਕਟਹਿਰਾ ਚੌਂਕ ਦਾ ਜੀ।
ਰਹਿਣ ਵਾਲਾ ਕਿੱਥੇ ਦਾ ਰਹਿਣ ਵਾਲਾ ਤੂੰ?
ਮੈਂ ਬੀ ਸੀ ਏ ਕੀਤੀ ਆ, ਦੇਖੋ ਨੌਕਰੀ ਮਿਲੀ ਹੋਵੇ, B C A
ਹੈਂ? ਕੀ ਕੀ ਪੜ੍ਹਾਈ ਕਿੰਨੀ ਕੀਤੀ ਆ?
B C A.
ਕੀਤੀ ਆ, ਜੇ ਨੌਕਰੀ ਮਿਲੀ ਹੋਵੇ, ਜੇ ਨੌ ਚੋਰੀ ਕਰਨ ਦੀ ਕੀ ਲੋੜ ਆ?
ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਇੱਕ ਨੌਜਵਾਨ ਨੂੰ ਹਸਪਤਾਲ ਦੇ ਸਟਾਫ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਿਆਂ ਰੰਗੇ ਹੱਥੀਂ ਕਾਬੂ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਅਨੁਸਾਰ ਸਿਵਲ ਹਸਪਤਾਲ ਫਗਵਾੜਾ ਵਿੱਚੋਂ ਲਗਾਤਾਰ ਤੀਸਰੀ ਵਾਰ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਆਏ ਉਕਤ ਨੌਜਵਾਨ ਨੂੰ ਹਸਪਤਾਲ ਦੇ ਸਟਾਫ ਨੇ ਹਸਪਤਾਲ ਵਿੱਚ ਲੱਗੀਆਂ ਆਕਸੀਜਨ ਦੀ ਸਪਲਾਈ ਲਈ ਕਾਪਰ ਦੀਆਂ ਪਾਈਪਾਂ ਨੂੰ ਚੋਰੀ ਕਰਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਆਏ ਨੌਜਵਾਨ ਨਾਲ ਜਦੋਂ ਮੀਡੀਆ ਦੀ ਟੀਮ ਨੇ ਗੱਲਬਾਤ ਕੀਤੀ ਤਾਂ ਉਸਨੇ ਦੱਸਿਆ ਕਿ ਉਹ ਨਸ਼ੇ ਦੀ ਦਲਦਲ ਵਿੱਚ ਫਸ ਚੁੱਕਿਆ ਹੈ ਅਤੇ ਨਸ਼ੇ ਦੀ ਪੂਰਤੀ ਲਈ ਹੀ ਉਹ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈ। ਚੋਰੀ ਕਰਨ ਆਏ ਨੌਜਵਾਨ ਨੇ ਆਪਣਾ ਨਾਮ ਪ੍ਰਿੰਸ ਵਾਸੀ ਕਟਹਿਰਾ ਚੌਂਕ ਫਗਵਾੜਾ ਦੱਸਿਆ। ਉਕਤ ਨੌਜਵਾਨ ਨੇ ਦੱਸਿਆ ਕਿ ਉਹ ਪਹਿਲਾਂ ਵੀ ਹਸਪਤਾਲ ਵਿੱਚ ਆਕਸੀਜਨ ਵਾਲੇ ਕਾਪਰ ਦੇ ਪਾਈਪ ਅਤੇ ਹੋਰ ਕੀਮਤੀ ਸਮਾਨ ਚੋਰੀ ਕਰ ਚੁੱਕਾ ਹੈ ਤੇ ਹੁਣ ਵੀ ਉਹ ਨਸ਼ੇ ਦੀ ਪੂਰਤੀ ਲਈ ਹੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਲਈ ਆਇਆ ਹੋਇਆ ਸੀ। ਉਸ ਨੇ ਦੱਸਿਆ ਕਿ ਉਹ ਚੋਰੀ ਕੀਤਾ ਹੋਇਆ ਸਾਰਾ ਸਮਾਨ ਫਗਵਾੜਾ ਦੇ ਗੋਲ ਚੌਂਕ ਵਿਖੇ ਸਥਿਤ ਮੋਚੀ ਦਾ ਕੰਮ ਕਰਨ ਵਾਲੇ ਇੱਕ ਵਿਅਕਤੀ ਨੂੰ ਵੇਚਦਾ ਹੈ। ਉਧਰ ਇਸ ਸਾਰੇ ਮਾਮਲੇ ਸੰਬੰਧੀ ਜਦੋਂ ਸਿਵਲ ਹਸਪਤਾਲ ਫਗਵਾੜਾ ਦੇ ਐਸਐਮਓ ਲਹਿੰਬਰ ਰਾਮ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਫਗਵਾੜਾ ਦੇ ਸਿਵਲ ਹਸਪਤਾਲ ਵਿਖੇ ਸਟਾਫ ਵੱਲੋਂ ਹਸਪਤਾਲ ਵਿੱਚ ਚੋਰੀ ਕਰਨ ਆਏ ਨੌਜਵਾਨ ਨੂੰ ਕਾਬੂ ਕੀਤਾ ਹੈ। ਉਹਨਾਂ ਨੇ ਦੱਸਿਆ ਕਿ ਉਕਤ ਨੌਜਵਾਨ ਨੂੰ ਉਹਨਾਂ ਦੇ ਸਟਾਫ ਵੱਲੋਂ ਪਹਿਲਾਂ ਵੀ ਕਾਬੂ ਕਰਕੇ ਪੁਲਿਸ ਹਵਾਲੇ ਕੀਤਾ ਸੀ ਤੇ ਮੁੜ ਤੋਂ ਇਸ ਨੇ ਹਸਪਤਾਲ ਵਿੱਚ ਆ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਹਸਪਤਾਲ ਦੇ ਸਟਾਫ ਨੇ ਚੋਰੀ ਕੀਤੇ ਹੋਏ ਸਮਾਨ ਸਮੇਤ ਰੰਗੇ ਹੱਥੀਂ ਕਾਬੂ ਕਰ ਲਿਆ। ਉਹਨਾਂ ਦੱਸਿਆ ਕਿ ਹਸਪਤਾਲ ਦੀ ਬਿਲਡਿੰਗ ਵਿੱਚੋਂ ਆਕਸੀਜਨ ਵਾਲੇ ਪਾਈਪ ਜੋ ਕਿ ਕਾਪਰ ਦੇ ਸਨ, ਉਕਤ ਨੌਜਵਾਨ ਵੱਲੋਂ ਚੋਰੀ ਕੀਤੇ ਜਾ ਰਹੇ ਸਨ। ਉਹਨਾਂ ਦੱਸਿਆ ਕਿ ਉਕਤ ਚੋਰ ਵੱਲੋਂ ਹਸਪਤਾਲ ਦਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਇਸ ਸਾਰੀ ਘਟਨਾ ਦੇ ਸੰਬੰਧੀ ਫਗਵਾੜਾ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਅਤੇ ਮੌਕੇ ਤੇ ਪੁੱਜੀ ਫਗਵਾੜਾ ਪੁਲਿਸ ਨੇ ਉਕਤ ਚੋਰ ਨੂੰ ਕਾਬੂ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ। ਪਹਿਲਾਂ ਵੀ ਕੀਤੀ ਚੋਰੀ ਕੋਈ ਇੱਥੇ?
ਹਾਂਜੀ।
ਹੈਂ?
ਹਾਂਜੀ।
ਪਹਿਲਾਂ ਵੀ ਚੋਰੀ ਕੀਤੀ ਸੀ?
ਹਾਂਜੀ।
ਕੀ ਚੋਰੀ ਕੀਤਾ ਪਹਿਲਾਂ?
ਆਹੀ ਜੀ ਪਾਈਪ ਜੀ।
ਹੈਂ?
ਆਹੀ ਪਾਈਪ ਜੀ।
ਪਾਈ ਪਾਈ ਅੱਜ ਕਿੰਨੇ ਬੰਦੇ ਆਏ ਸੀ ਤੁਸੀਂ ਚੋਰੀ ਕਰਨ?
ਹਾਂਜੀ। ਇਕੱਲਾ ਜੀ।
ਇਕੱਲਾ ਹੀ ਸੀ? ਤੇ ਇਹ ਸਮਾਨ ਵੇਚਦੇ ਕਿੱਥੇ ਆ?
ਆਹ ਗੋਲ ਚੌਂਕ ਜੀ ਆ ਹੈਗਾ, ਮੋਚੀ ਹੈਗਾ ਜੀ।
ਕਿੰਨੇ ਦਾ ਵੇਚਦੇ ਸਮਾਨ?
ਚਾਰ ਸੌ ਸੱਠ ਰੁਪਏ ਕਿੱਲੋ ਦੇ ਹਿਸਾਬ ਨਾਲ।
ਨਹੀਂ, ਗੋਲ ਚੌਂਕ ਦੇ ਵਿੱਚ ਕਿਹਨੂੰ ਵੇਚਦੇ? ਮੈਂ ਕੀ ਨਾਂ ਉਹਦਾ?
ਨਾਂ ਨਹੀਂ ਪਤਾ ਜੀ ਉਹਦਾ।
ਤੇ ਕਿੱਥੇ ਕੁ ਕਰਕੇ ਦੁਕਾਨ ਆ ਉਹਦੀ?
ਚੌਂਕ ਦੇ ਉੱਤੇ ਹੀ ਹੈ ਜੀ।
ਕਾਹਦਾ ਕੰਮ ਕਰਦਾ ਉਹ?
ਉਹ ਮੋਚੀ ਦਾ।
ਨਹੀਂ, ਅੱਜ ਤੂੰ ਦੂਜੀ ਵਾਰੀ ਚੋਰੀ ਇੱਥੇ ਕਰਨ ਆ ਗਿਆ, ਕਿ ਕੱਲ੍ਹ ਹੀ ਇੱਦਾਂ ਕਰਦਾ ਵਾ ਤੂੰ?
ਨਸ਼ਾ ਪੂਰਾ ਕਰਨ ਲਈ ਜੀ।
ਹੈਂ?
ਨਸ਼ਾ ਪੂਰਾ ਕਰਨ ਲਈ।
ਕੀ ਨਸ਼ਾ ਕਰਦਾ?
ਚਿੱਟੇ ਦਾ ਜੀ।
ਤੇ ਕੰਮ ਕਾਰ ਨਹੀਂ ਕਰਦਾ ਤੂੰ?
ਕੰਮ ਮਿਲਦਾ ਹੀ ਨਹੀਂ ਗਾ ਜੀ।
ਹਾਂ, ਸਰਕਾਰ ਨੂੰ ਕੀ ਕਹਿਣਾ ਚਾਹੁੰਦਾ ਤੂੰ?
ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਜੀ, ਜਿੰਨਾ ਜਿਹੜੇ ਨਸ਼ਾ ਕਰਦੇ ਆ ਸਾਡੇ ਵਰਗੇ, ਸਾਡੇ ਵਰਗਿਆਂ ਨੂੰ ਮਾਰ ਦਿੱਤਾ ਜਾਵੇ ਜੀ, ਬਸ।
ਅਤੇ ਤੁਸੀਂ ਨਸ਼ਾ ਕਾਹਦੇ ਲਈ ਕਰਦੇ ਫਿਰ?
ਸਰ ਕੋਈ ਹੈ ਹੀ ਨਹੀਂ ਇਲਾਜ ਜੀ, ਕੋਈ ਇਲਾਜ ਦਾ ਪੱਕਾ ਇਲਾਜ ਹੋਵੇ ਕੋਈ।
ਨਹੀਂ ਸਰ,
ਗੋਲੀਆਂ ਸਰ, ਗੋਲੀਆਂ ਕੱਢੀਆਂ ਇਹਨਾਂ ਨੇ, ਗੋਲੀਆਂ ਜਿਹੜੀਆਂ ਕੱਢੀਆਂ ਉਹ ਅਸੀਂ ਗੋਲੀਆਂ ਦੇ ਤੋਂ ਸਿਰਹਾਣੇ
ਨਹੀਂ, ਸਰਕਾਰ ਨੇ ਨਸ਼ਾ
ਹੂੰ।
ਉਹਦੇ ਨਾਲ ਦੌਰੇ ਪੈਂਦੇ ਆ।
ਛੁਡਾਊ ਕੇਂਦਰ ਬਣਾਏ ਆ।
ਸਰਕਾਰ ਨੇ ਨਸ਼ਾ ਜਿਹੜੇ ਛੁਡਾਊ ਕੇਂਦਰ ਬਣਾਏ ਆ, ਉਹਦੇ 'ਚ ਤੁਸੀਂ ਭਰਤੀ ਹੋ ਜਾਓ, ਇਕੱਲੇ ਨਹੀਂ ਹੁੰਦੇ।
ਸਰ ਜੀ ਉਹਦੇ ਵਿੱਚ ਭਰਤੀ, ਸਰ ਜੀ ਉਹਦੇ ਵਿੱਚ ਭਰਤੀ ਹੋਏ ਸੀਗੇ ਸਰ, ਉਹਦੇ ਵਿੱਚ ਭਰਤੀ ਹੋਏ ਸੀਗੇ ਜੀ।
ਹੂੰ
ਉਹਦੇ ਵਿੱਚ ਇੱਕੀ ਦਿਨ ਇੱਕੀ ਦਿਨ ਰੱਖ ਕੇ ਅਤੇ ਇੱਕੀ ਦਿਨ ਰੱਖ ਕੇ ਛੱਡ ਦਿੰਦੇ ਆ।
ਹੂੰ
ਉਸ ਤੋਂ ਬਾਅਦ ਆ ਕੇ ਫਿਰ ਸਰ ਨਹੀਂ ਸਰ ਪ੍ਰੋਪਰਲੀ ਇਲਾਜ ਨਹੀਂ ਹੈਗਾ ਸਰ, ਨਹੀਂ ਨਹੀਂ ਹੈਗਾ ਸਰ ਇਲਾਜ ਪ੍ਰੋਪਰਲੀ।
ਨਹੀਂ ਫੇਰ ਇਲਾਜ ਨਹੀਂ ਹੈਗਾ ਤਾਂ ਚੋਰੀਆਂ ਕਰਨੀਆਂ ਫਿਰ?
ਮੈਂ ਸਰ ਨਹੀਂ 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 ਸਰ, ਚੋਰੀਆਂ ਕਾਹਲੀ ਕਰਨੀ ਜੇ ਸਾਨੂੰ।
ਨਹੀਂ ਯਾਰ, ਤੂੰ ਦੂ ਤੂੰ ਦੂਸਰੀ ਵਾਰੀ ਮੈਂ ਕਿ ਪਾਈਪ ਕੱਟ ਕੇ ਚੱਲਾਂ ਵਾਂ ਇੱਥੋਂ।
ਮੈਂ ਤਾਂ ਸਰਕਾਰ ਨੂੰ ਇਹ ਕਹਿਣਾ ਚਾਹੁੰਦਾ,
ਤੇ ਕਿੰਨਾ ਨੁਕਸਾਨ ਕੀਤਾ ਤੂੰ ਹਸਪੀਟਲ ਦਾ?
ਮੈਂ ਤੁਸੀਂ ਤੁਸੀਂ ਇਸ ਗੱਲ ਸੁਣੋ ਸਰ, ਜੇ ਮੈਂ ਕਹਿਣਾ ਚਾਹੁੰਦਾ, ਮੈਂ ਤਾਂ ਇਹ ਕਹਿਣਾ ਚਾਹੁੰਦਾ ਜੀ, ਦੇਖੋ ਜਾਂ ਤਾਂ ਮਾਰ ਦਿੱਤਾ ਜਾਂ ਤਾਂ ਨੌਕਰੀ ਦੇ ਦਿੱਤੀ ਜਾਵੇ, ਸਭ ਤੋਂ ਵੱਡਾ ਹੱਲ ਆ ਜੀ।
ਹੂੰ ਰਹਿਣ ਵਾਲਾ ਕਿੱਥੇ ਦਾ ਰਹਿਣ ਵਾਲਾ ਤੂੰ?
ਭਾਅ ਜੀ ਕਟਹਿਰਾ ਚੌਂਕ ਦਾ ਜੀ। ਮੈਂ ਬੀ ਸੀ ਏ ਕੀਤੀ ਆ, ਦੇਖੋ ਨੌਕਰੀ ਮਿਲੀ ਹੋਵੇ, ਬੀ ਸੀ ਏ
ਹੈਂ? ਕੀ ਕੀ ਪੜ੍ਹਾਈ ਕਿੰਨੀ ਕੀਤੀ ਆ?
ਵੀ ਸੀ
ਕੀਤੀ ਆ, ਜੇ ਨੌਕਰੀ ਮਿਲੀ ਹੋਵੇ, ਜੇ ਨੌ ਚੋਰੀ ਕਰਨ ਦੀ ਕੀ ਲੋੜ ਆ ਜੇ?
ਨਹੀਂ, ਬਾਬਾ ਜੀ ਦਾ ਨਾਂ ਕੀ ਹੈ ਤੁਹਾਡੇ ਦਾ?
ਸੁਸ਼ੀਲ ਕੁਮਾਰ।
ਨਹੀਂ, ਇੰਨੀ ਪੜ੍ਹਾਈ ਦੇ ਬਾਵਜੂਦ ਵੀ ਆਪਾਂ ਆਹ ਕੰਮ ਕਰਦੇ ਹਾਂ, ਚੋਰੀ ਕਰਦੇ ਹਾਂ ਜਾਂ ਨਸ਼ਾ ਕਰਦੇ ਹਾਂ।
ਭਾਅ ਜੀ ਹੁਣ ਲਾਗੇ ਦਾ ਹੁਣ ਮੈਂ ਤਾਂ ਇਹ ਕਹਿੰਦਾ ਜੀ, ਇਹੀ ਨੌਕਰੀ ਮਿਲੀ ਹੁੰਦੀ ਤਾਂ ਆਪਾਂ ਚੋਰੀ ਕਰਨ ਦੀ ਸਾਨੂੰ ਲੋੜ ਹੀ ਨਹੀਂ। ਆਪਾਂ ਤਾਂ ਇਹੀ ਕਹਿੰਦੇ ਹਾਂ, ਸਰਕਾਰ ਕਹਿੰਦੀ ਆ ਕਿ ਨੌਕਰੀਆਂ ਦੇ ਨਹੀਂ ਕੋਈ ਨੌਕਰੀ ਸਾਨੂੰ ਅੱਜ ਦੀ ਸਾਡੇ ਕੋਲ ਸਾਡੇ ਕੋਲ ਨੌਕਰੀ ਨਹੀਂ ਮਿਲੀ ਜੀ ਸਾਨੂੰ ਕੋਈ।
ਨਹੀਂ, ਪਹਿਲਾਂ ਕਿੰਨਾ ਕੁ ਸਮਾਨ ਇੱਥੋਂ ਲਿਆ ਕੇ ਚੋਰੀ ਚੋਰੀ ਕੀਤਾ ਸੀ? ਕਿੰਨੇ ਕਿੱਲੋ ਪਹਿਲਾਂ ਵੀ ਵੇਚਿਆ?
ਦੋ ਵਾਰੀ ਕੀਤਾ ਹੈ ਜੀ,
ਪਹਿਲੋਂ ਕਿੰਨੀ ਕਿੰਨੇ ਦਾ ਵੇਚਿਆ ਤੁਸੀਂ ਸਮਾਨ ਇਹ?
ਦੋ ਵਾਰੀ ਵੇਚਿਆ ਹੈ ਜੀ ਸਮਾਨ।
ਪਹਿਲਾਂ ਵੀ ਉਸੇ ਬੰਦੇ ਨੂੰ ਵੇਚਿਆ?
ਹਾਂਜੀ।
ਕੀ ਮਾਮਲਾ ਜਿਹੜਾ ਇੱਕ ਆ ਜਿਹੜਾ ਅੱਜ?
ਹਾਂਜੀ, ਅੱਜ ਇੱਕ ਮੁੰਡਾ ਸੀ, ਉਹ ਚੋਰੀ ਕਰਦਾ ਫੜਿਆ ਗਿਆ ਸਾਡੀ ਐਮ ਸੀ ਐਚ ਦੀ ਬਿਲਡਿੰਗ 'ਚ ਸੈਕਿੰਡ ਫਲੋਰ 'ਤੇ ਆਕਸੀਜਨ ਸਪਲਾਈ ਵਾਲੇ ਪਾਈਪ ਉਹ ਕੱਟ ਕੱਟ ਕੇ ਲਿਜਾ ਰਿਹਾ ਸੀਗਾ ਅਤੇ ਮੁਲਾਜ਼ਮਾਂ ਨੇ ਉਹਨੂੰ ਦੇਖਿਆ ਅਤੇ ਉਹਨੂੰ ਫੜ ਲਿਆ।
ਤੇ ਕਿੰਨਾ ਕੁ ਨੁਕਸਾਨ ਸਰ ਕੀਤਾ ਇਹਨੇ ਮੁੰਡੇ ਨੇ?
ਕਾਫੀ ਨੁਕਸਾਨ ਕੀਤਾ। ਆਕਸੀਜਨ ਸਪਲਾਈ ਦੇ ਪਾਈਪ ਹੁੰਦੇ, ਕੋਪਰ ਦੇ ਪਾਈਪ ਹੁੰਦੇ ਆ, ਉਹ ਸਾਰੇ ਚੋਰੀ ਕੀਤੇ ਔਰ ਉਹ ਸਾਰਾ ਸੀਲਿੰਗ ਤੋਂ ਉਹਨੇ ਬੋਰਡ ਵਗੈਰਾ ਖੋਲ੍ਹ ਦਿੱਤੇ ਅਤੇ ਹੋਰ ਵੀ ਕਈ ਚੀਜ਼ਾਂ ਚੋਰੀ ਕੀਤੀਆਂ, ਖਾਸ ਕਰਕੇ ਜਿਹੜੀ ਜਿਹਨਾਂ ਵਿੱਚ ਕਾਪਰ ਹੁੰਦਾ, ਅਤੇ ਸਭ ਕੁਛ ਉਹਨੇ ਖੋਲ੍ਹ ਖੋਲ੍ਹ ਕੇ ਸਿੱਟ ਦਿੱਤਾ, ਜਿਹਦੇ ਨਾਲ ਸਾਰਾ ਸਿਸਟਮ ਡਿਸਟਰਬ ਹੋ ਗਿਆ ਹੈ। ਅਤੇ ਇਸ ਤੋਂ ਪਹਿਲਾਂ ਵੀ ਇਹਨੇ ਚੋਰੀ ਕੀਤੀ ਸੀਗੀ ਅਤੇ ਪੁਲਿਸ ਨੂੰ ਪਹਿਲਾਂ ਵੀ ਕੰਪਲੇਂਟ ਕੀਤੀ ਸੀ, ਪਰ ਅੱਜ ਪੁਲਿਸ ਵਾਲੇ ਆਏ ਅਤੇ ਇਹਨੂੰ ਲੈ ਗਏ।
ਹੂੰ ਨਹੀਂ, ਪਹਿਲਾਂ ਕੀ ਕਾਰਵਾਈ ਹੋਈ ਸੀ ਇਹ 'ਤੇ? ਜਦੋਂ ਤੁਸੀਂ ਮੌਕੇ 'ਤੇ ਉਦੋਂ ਵੀ ਇਹਨੂੰ ਕਾਬੂ ਕਰਕੇ ਆਪ ਫੜਾਇਆ ਸੀ, ਖੁਦ ਫੜਾਇਆ ਸੀ ਤੁਸੀਂ?
ਹਾਂਜੀ, ਉਦੋਂ ਵੀ ਪੁਲਿਸ ਨੂੰ ਸੱਦਿਆ ਸੀ ਅਤੇ ਉਹ ਆਏ ਸੀਗੇ ਅਤੇ ਉਹ ਉਦੋਂ ਕਹਿੰਦੇ ਸੀ ਕਿ ਠੀਕ ਨਹੀਂ ਹੈ ਅਤੇ ਉਹ ਕਹਿੰਦੇ ਸੀ ਕਿ ਔਰ ਇਹਨੂੰ ਇੱਥੇ ਸ਼ਾਇਦ ਦਾਖਲ ਕਰਾ ਕੇ ਦੌੜ ਗਿਆ।
ਹੂੰ ਡਾਕਟਰ ਸਾਹਿਬ, ਜਿੱਦਾਂ ਸਾਢੇ ਬਾਰਾਂ ਵਜੇ ਦਾ ਟਾਈਮ ਆ, ਹਸਪਤਾਲ ਦੇ ਵਿੱਚ ਕਾਫੀ ਰਸ਼ ਆ, ਵੀ ਉੱਪਰ ਤੁਹਾਡਾ ਕੋਈ ਮੁਲਾਜ਼ਮ ਜਾਂ ਕੋਈ ਸਿਕਿਉਰਿਟੀ ਦਾ ਕੋਈ ਪ੍ਰਬੰਧ ਨਹੀਂ ਹੈਗਾ? ਜਿੱਦਾਂ ਵੀ ਕੋਈ ਵੀ ਅਨਨੋਨ ਬੰਦਾ ਉੱਪਰ ਜਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਿਹਾ, ਉੱਤੇ ਆਪਣੇ ਕੋਲ ਕੋਈ ਇੱਦਾਂ ਦਾ ਹੈ ਨਹੀਂ ਸਿਕਿਉਰਿਟੀ ਦਾ ਪ੍ਰਬੰਧ?
ਸਾਡੇ ਕੋਲ ਕੋਈ ਚੌਕੀਦਾਰ ਦੀ ਨਹੀਂ ਹੈਗਾ, ਚੌਕੀਦਾਰ ਤਾਂ ਨਹੀਂ ਆ, ਪਰ ਇਹ ਆ ਵੀ ਸਾਡੇ ਮੁਲਾਜ਼ਮ ਗੇੜਾ ਮਾਰਦੇ ਰਹਿੰਦੇ ਹਨ।
ਅਤੇ ਸਰ, ਰਾਤ ਨੂੰ ਨਹੀਂ ਰੱਖਿਆ ਚੌਂਕੀਦਾਰ ਇੱਥੇ ਕੋਈ?
ਨਹੀਂ, ਚੌਕੀਦਾਰ ਦੀ ਪੋਸਟ ਨਹੀਂ ਹੈ, ਪਰ ਜਿਹੜੇ ਸਾਡੇ ਦੂਸਰੇ ਮੁਲਾਜ਼ਮ ਹਨ, ਅਸੀਂ ਉਹਨਾਂ ਨੂੰ ਵੀ ਕਿਹਾ ਹੋਇਆ ਹੈ ਕਿ ਉਹ ਚੱਕਰ ਮਾਰਦੇ ਰਹਿੰਦੇ ਹਨ।
ਹੂੰ ਅਤੇ ਉੱਪਰ ਜਿਹੜੀ ਬਿਲਡਿੰਗ ਦੇ ਵਿੱਚ ਇਹ ਸਾਰੀ ਘਟਨਾ ਵਾਪਰੀ ਆ, ਉੱਥੇ ਸੀ ਸੀ ਟੀ ਵੀ ਵਗੈਰਾ ਚੱਲਦੇ ਪਏ ਸਾਰੇ?
ਸੀ ਸੀ ਟੀ ਵੀ ਦੀ ਕੋਈ ਇੰਨਾ ਪ੍ਰਬੰਧ ਨਹੀਂ ਹੈ।
ਅਤੇ ਕੀ ਸਰ, ਕੀ ਪ੍ਰਬੰਧ ਕਰੋਗੇ ਹੁਣ ਜਿੱਦਾਂ ਇੱਥੇ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ, ਇਹਨਾਂ ਨੂੰ ਰੋਕਣ ਲਈ ਤੁਹਾਡੇ ਵੱਲੋਂ ਕੀ ਪ੍ਰਬੰਧ ਹੋਊਗੇ, ਕੀ ਸਿਕਿਉਰਿਟੀ
ਕੀ ਉਪਰਾਲਾ ਕੀਤਾ
ਦੇਖੋ,
ਦਾ ਹੋਊਗਾ?
ਜਾਊਗਾ?
ਅਸੀਂ ਆਪਣੇ ਮੁਲਾਜ਼ਮਾਂ ਨੂੰ ਜਿਹੜੇ ਰਾਤ ਨੂੰ ਡਿਊਟੀ ਕਰਦੇ ਹਨ, ਉਹਨਾਂ ਨੂੰ ਕਹਿ ਕਹਿੰਦੇ ਰਹਿੰਦੇ ਹਾਂ ਕਿ ਉੱਪਰ ਚੱਕਰ ਮਾਰਦੇ ਰਹਿਣਾ ਹੈ। ਇਹ ਵਾਰਡਾਂ ਵਿੱਚ ਵੀ ਚੱਕਰ ਮਾਰਦੇ ਰਹਿੰਦੇ ਹਨ, ਹਸਪਤਾਲ ਸਾਰੇ ਵਿੱਚ ਚੱਕਰ ਮਾਰਦੇ ਰਹਿੰਦੇ ਹਨ।
ਸਰ, ਜਿੱਦਾਂ ਹੋਸਪਿਟਲ ਦੇ ਵਿੱਚ ਚੌਂਕੀ ਵਗੈਰਾ ਰੱਖੀ ਹੋਈ ਆ, ਉਹ ਨਹੀਂ ਕੋਈ ਮਤਲਬ ਕਿ ਕੁਛ ਕਰਦੇ ਜਾਂ ਕਿੱਦਾਂ?
ਅਤੇ ਹਾਂਜੀ, ਚੌਂਕੀ ਦੇ ਵਿੱਚ ਦੋ ਮੁਲਾਜ਼ਮ ਹਨ, ਇੱਕ ਟਾਈਮ ਇੱਕ ਡਿਊਟੀ 'ਤੇ ਹੁੰਦਾ ਹੈ ਅਤੇ ਉਹ ਫਿਰ ਐਮਰਜੈਂਸੀ 'ਚ ਵੀ ਜਾਂਦਾ ਹੈ ਅਤੇ ਮੇਰੇ ਹਿਸਾਬ ਨਾਲ ਇੱਕ ਮੁਲਾਜ਼ਮ ਲਈ ਇਤਨਾ ਹਸਪਤਾਲ ਦਾ ਦੇਖਣਾ।
ਹੂੰ ਅਤੇ ਹੁਣ ਸਰ ਤੁਹਾਡਾ ਕਿੰਨਾ ਕੁ ਟੋਟਲ ਨੁਕਸਾਨ ਹੋ ਗਿਆ?
ਲਗਭਗ ਕਿੰਨਾ ਕੁ ਹੋ ਗਿਆ ਨੁਕਸਾਨ?
ਦੇਖੋ, ਅਸੀਂ ਇੰਜੀਨੀਅਰ ਸਾਹਿਬ ਨੂੰ ਬੁਲਾ ਕੇ ਐਸਟੀਮੇਟ ਲਵਾਵਾਂਗੇ।